ਤੁਸੀਂ ਕਿ ਪਿਛਲੇ ਦਿਨਾਂ ਵਿੱਚ ਕਮਿਸ਼ਨਰ ਨੇ ਜਾਂ ਦੁਕਾਨਦਾਰਾਂ ਨੇ ਇੱਥੇ ਸਿਵਲ ਹਸਪਤਾਲ ਦੇ ਕੈਂਪ SSP ਨੂੰ ਦਰਖਾਸਤ ਦਿੱਤੀ ਸੀ।
ਬਿਲਕੁਲ ਬਿਲਕੁਲ।
ਉਹ ਦਰਖਾਸਤ ਦਾ ਕਿੰਨਾ ਕੁ ਤੁਹਾਨੂੰ ਨਸ਼ਿਆਂ ਸੰਬੰਧੀ ਉਰੇ ਲੱਗ ਰਿਹਾ?
ਜੋ ਅਸੀਂ SSP ਨੂੰ ਦਰਖਾਸਤ ਦੇ ਕੇ ਆਏ, ਉਸ ਦਾ ਬਹੁਤ ਚੰਗੀ ਤਰ੍ਹਾਂ ਅਮਲ ਹੋਇਆ। ਰੋਜ਼ ਨੂੰ ਇੱਥੇ ਪੁਲਿਸ ਗੇੜਾ ਖਾਂਦੀ ਹੈ, ਸੁਬਾਹ ਸ਼ਾਮ।
ਵੀ ਨਵੀਂ ਡਰਾਈਵ ਵੀ ਚੱਲ ਰਹੀ ਹੈ, ਤੁਸੀਂ ਵੀ ਦੇਖਿਆ ਹੋਣਾ ਸਾਰਿਆਂ ਨੇ, ਪ੍ਰੈਸ ਦੇ ਵਿੱਚ ਆਈ ਹੈ ਜਿਹੜੀ ਕਿ ਮਾਡਰਨਾਈਜੇਸ਼ਨ ਡਰਾਈਵ ਹੈ, ਤੇ ਜੇ ਕੋਈ ਉਹਨਾਂ ਨੇ ਇਲੀਗਲ ਪੈਸਿਆਂ ਦੇ ਨਾਲ ਕੋਈ ਘਰ ਪਾਏ ਹੈ ਜਿਹੜੇ ਨਕਸ਼ਿਆਂ 'ਚ ਨਹੀਂ ਹੈ, ਉਹ ਵੀ ਅਸੀਂ ਉਹਨੂੰ ਡਿਮੋਲਿਸ਼ DC ਦਫ਼ਤਰ ਨਾਲ ਰਾਬਤਾ ਕਰਕੇ ਉਹਨੂੰ ਡਿਮੋਲਿਸ਼ ਕੀਤੇ ਜਾਣਗੇ।
ਮਤਲਬ ਜਿਹੜੇ ਨਸ਼ੇ ਵਾਲੇ ਜਿਵੇਂ ਪਹਿਲਾਂ ਫਿਰਦੇ ਸੀ ਦੁਕਾਨਦਾਰਾਂ ਨੇ
ਕੋਈ ਨਹੀਂ ਦੇਖੀਦਾ ਉਹ।
ਜਿਹੜੀਆਂ ਪਿੱਛੇ ਜੇ ਨਸ਼ਾ ਵੇਚ ਕੇ ਜਾਇਦਾਦਾਂ ਬਣਾਈਆਂ ਸੀ, ਅਸੀਂ 13 ਕਰੋੜ ਦੇ ਨੇੜੇ ਪੂਰੇ ਜ਼ਿਲ੍ਹੇ ਦੀਆਂ ਪ੍ਰਾਪਰਟੀਆਂ ਫਰੀਜ਼ ਕਰ ਚੁੱਕੇ ਹਾਂ, ਬਾਕੀ ਦੀਆਂ ਲਿਸਟਾਂ ਤਿਆਰ ਹੋ ਰਹੀਆਂ। ਤੇ ਜੇ ਕੋਈ ਨਸ਼ਾ ਕਰਦਾ ਹੈ, ਜਿਹਨੂੰ ਕੋਈ ਲੋੜ ਆ, ਉਹ ਸਾਨੂੰ ਸੰਪਰਕ ਕਰੇ ਤਾਂ ਕਿ ਅਸੀਂ ਉਹਨੂੰ DC ਦਫ਼ਤਰ ਰਾਬਤਾ ਕਰਕੇ ਅਸੀਂ ਉਹਨਾਂ ਨੂੰ ਐਡਮਿਟ ਕਰਾ ਸਕੀਏ ਤਾਂ ਕਿ ਇਹ ਨਸ਼ੇ ਤੋਂ ਬਾਹਰ ਆ ਸਕਣ।
ਤੁਹਾਡਾ?
ਰਵਿੰਦਰ ਜੈਨ, ਜੈਨ ਕੈਮਿਸਟ ਸਟੇਸ਼ਨ malerkotla.
ਪ੍ਰਧਾਨ ਜੀ, ਤੁਸੀਂ ਕਿ ਪਿਛਲੇ ਦਿਨਾਂ ਵਿੱਚ ਕਮਿਸ਼ਨਰ ਨੇ ਜਾਂ ਦੁਕਾਨਦਾਰਾਂ ਨੇ ਇੱਥੇ ਸਿਵਲ ਹਸਪਤਾਲ ਦੇ ਕੈਂਪ SSP ਨੂੰ ਦਰਖਾਸਤ ਦਿੱਤੀ ਸੀ।
ਬਿਲਕੁਲ ਬਿਲਕੁਲ।
ਉਹ ਦਰਖਾਸਤ ਦਾ ਕਿੰਨਾ ਕੁ ਤੁਹਾਨੂੰ ਨਸ਼ਿਆਂ ਸੰਬੰਧੀ ਉਰੇ ਲੱਗ ਰਿਹਾ?
ਜੋ ਅਸੀਂ SSP ਨੂੰ ਦਰਖਾਸਤ ਦੇ ਕੇ ਆਏ, ਉਸ ਦਾ ਬਹੁਤ ਚੰਗੀ ਤਰ੍ਹਾਂ ਅਮਲ ਹੋਇਆ, ਬਹੁਤ ਅੱਛੀ ਤਰ੍ਹਾਂ। ਔਰ ਰੋਜ਼ ਨੂੰ ਇੱਥੇ ਪੁਲਿਸ ਗੇੜਾ ਖਾਂਦੀ ਹੈ, ਸੁਬਾਹ ਸ਼ਾਮ, 2 ਤੋਂ ਬਾਅਦ 3 ਤੋਂ ਬਾਅਦ। ਕੱਲ੍ਹ ਵੀ ਆਏ ਸੀ, ਉਹ ਸਾਨੂੰ ਪੁੱਛ ਕੇ ਗਏ ਕਿ ਦੱਸੋ ਕੋਈ ਉਹ ਸ਼ਿਕਾਇਤ ਨਹੀਂ, ਅਸੀਂ ਫਿਰ ਵੀ ਉਰੇ ਆਉਂਦੇ ਰਹੋ।
ਕਿੱਦਾਂ ਰੋਲ ਰਿਹਾ ਜੀ ਪੁਲਿਸ ਦਾ?
ਪੁਲਿਸ ਦਾ ਬਹੁਤ ਵਧੀਆ ਰੋਲ ਰਿਹਾ। ਉਸ ਤੋਂ ਬਾਅਦ ਅਸੀਂ ਜਦ ਦੇ ਸ਼ਿਕਾਇਤ ਕਰ, ਪਹਿਲਾਂ ਤਾਂ ਨਹੀਂ ਇੰਨਾ ਸੀਗਾ, ਪਰ ਹੁਣ ਜ਼ਿਆਦਾ।
ਹੁਣ ਮਤਲਬ ਜਿਹੜੇ ਨਸ਼ੇ ਵਾਲੇ ਜਿਵੇਂ ਪਹਿਲਾਂ ਫਿਰਦੇ ਸੀ ਦੁਕਾਨਦਾਰਾਂ ਨੇ
ਕੋਈ ਨਹੀਂ ਦੇਖੀਦਾ ਉਹ
ਹੁਣ ਬਿਲਕੁਲ ਨਹੀਂ ਆਉਂਦੇ।
ਬਿਲਕੁਲ ਨਹੀਂ ਦੇਖ। ਔਰ ਸੁਬਾਹ ਸ਼ਾਮ ਉਹ ਚੱਕਰ ਵੀ ਮਾਰ ਕੇ ਜਾਂਦੇ ਸੀ ਸਟਾਫ ਵਾਲੇ।
ਮਤਲਬ ਪੁਲਿਸ ਨੇ ਵਧੀਆ
ਬਿਲਕੁਲ। ਔਰ ਅਸੀਂ, ਮੈਂ ਕਹਿੰਦਾ, ਬਹੁਤ ਸ਼ੁਕਰੀਆ ਅਦਾ ਕਰਦੇ ਹਾਂ SSP ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਫੌਰਨ ਕਹੇ ਤੇ ਅਮਲ ਕੀਤਾ।
ਸਰ, ਅੱਜ ਨਸ਼ਿਆਂ ਸੰਬੰਧੀ ਜਿਹੜੀ ਹੈ ਮੁਹਿੰਮ ਚਲਾਈ ਗਈ ਹੈ, ਤੁਸੀਂ ਸਿਵਲ ਹਸਪਤਾਲ ਮੂਹਰੇ ਆਏ ਹੋ ਤੇ ਕੀ ਕਹਿਣਾ ਚਾਹੋ?
ਇਹ ਜਿਹੜੀ ਨਸ਼ਿਆਂ ਦੀ ਡਰਾਈਵ ਹੈ, ਪੂਰੀ ਸਟੇਟ ਲੈਵਲ 'ਚ ਅੱਜ ਤੋਂ ਸ਼ੁਰੂ ਹੋਈ ਹੈ ਤੇ ਮਾਨਯੋਗ CM ਸਾਹਿਬ ਦੀ ਜਿਹੜੀ ਸਟੇਟ ਲੈਵਲ ਦੀ ਕੱਲ੍ਹ ਮੀਟਿੰਗ ਹੋਈ ਸੀ, ਉਹਦੇ 'ਚ DGP ਸਾਹਿਬ ਤੇ ਜਿਹੜੇ ਦਿਸ਼ਾ ਨਿਰਦੇਸ਼ ਸੀ ਵੀ ਇਸ ਚੀਜ਼ ਨੂੰ ਜੜ੍ਹੋਂ ਖਤਮ ਕੀਤਾ ਜਾਵੇ ਤੇ ਹੁਣ ਜਿਹੜੇ ਵੀ ਵੇਚਦੇ ਹੈ ਉਹ ਆਪਣਾ ਪੂਰਾ ਇੰਤਜ਼ਾਮ ਰੱਖਣ, ਕਿਉਂਕਿ ਹੁਣ ਜਿਹੜੀ ਨਵੀਂ ਡਰਾਈਵ ਵੀ ਚੱਲ ਰਹੀ ਹੈ, ਤੁਸੀਂ ਵੀ ਦੇਖਿਆ ਹੋਣਾ ਸਾਰਿਆਂ ਨੇ, ਪ੍ਰੈਸ ਦੇ ਵਿੱਚ ਆਈ ਹੈ ਜਿਹੜੀ ਕਿ ਮਾਡਰਨਾਈਜੇਸ਼ਨ ਡਰਾਈਵ ਹੈ, ਤੇ ਜੇ ਕੋਈ ਉਹਨਾਂ ਨੇ ਇਲੀਗਲ ਪੈਸਿਆਂ ਦੇ ਨਾਲ ਕੋਈ ਘਰ ਪਾਏ ਹੈ ਜਿਹੜੇ ਨਕਸ਼ਿਆਂ 'ਚ ਨਹੀਂ ਹੈ, ਉਹ ਵੀ ਅਸੀਂ ਉਹਨੂੰ ਡਿਮੋਲਿਸ਼ DC ਦਫ਼ਤਰ ਨਾਲ ਰਾਬਤਾ ਕਰਕੇ ਉਹਨੂੰ ਡਿਮੋਲਿਸ਼ ਕੀਤੇ ਜਾਣਗੇ। ਸੋ ਸਾਰੇ ਇਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਇਸ ਕੰਮ 'ਚ ਕੁਛ ਨਹੀਂ ਪਿਆ, ਵੀ ਜੇ ਆਪਦਾ ਘਰ ਵੀ ਬਣਾਉਣੀ ਉਹ ਵੀ ਢਾਏ ਜਾਣਗੇ। ਇਸ ਕਰਕੇ ਹੁਣ ਵੀ ਇਸ ਤਰ੍ਹਾਂ ਦਾ ਮੌਕਾ ਹੈਗਾ, ਨਹੀਂ ਤਾਂ ਪ੍ਰਸ਼ਾਸਨ ਸਰਕਾਰ ਇਸ 'ਤੇ ਬਹੁਤ ਸਖਤ ਹੈ। ਤੇ ਜੇ ਕੋਈ ਨਸ਼ਾ ਕਰਦਾ ਹੈ, ਜਿਹਨੂੰ ਕੋਈ ਲੋੜ ਹੈ ਉਹ ਸਾਨੂੰ ਸੰਪਰਕ ਕਰੇ ਤਾਂ ਕਿ ਅਸੀਂ ਉਹਨੂੰ ਡੀਸੀ ਦਫ਼ਤਰ ਨੂੰ ਰਾਬਤਾ ਕਰਕੇ ਅਸੀਂ ਉਹਨਾਂ ਨੂੰ ਐਡਮਿਟ ਕਰਾ ਸਕੀਏ ਤਾਂ ਕਿ ਇਹ ਨਸ਼ੇ ਤੋਂ ਬਾਹਰ ਆ ਸਕਣ।
ਸਰ, ਜਿਵੇਂ ਨਸ਼ਾ ਛੁਡਾਊ ਕੇਂਦਰ ਇੱਕ ਤਾਂ ਸਰਕਾਰੀ, ਦੋ ਪ੍ਰਾਈਵੇਟ ਵੀ ਨੇ, ਕੀ ਇਹਨਾਂ ਦੇ ਵਿੱਚ ਨਸ਼ਾ ਛੁਡਾਉਣ ਵਾਸਤੇ ਕੋਈ ਪ੍ਰਬੰਧ ਕੀਤੇ ਜਾਣਗੇ?
ਜਿਹੜੀ ਕੱਲ੍ਹ ਦੀ ਮੀਟਿੰਗ ਹੋਈ ਹੈ ਉਹਦੇ ਵਿੱਚ ਹੁਣ ਇਹਨਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ, ਪੂਰਾ ਪ੍ਰੋਪਰ ਪਲਾਨ ਬਣ ਰਿਹਾ ਤਾਂ ਕਿ ਜਿਹੜੇ ਹੋਰ ਸੈਂਟਰਸ ਆਪਣੇ ਨਸ਼ੇ ਛੁਡਾਊ ਸੈਂਟਰਸ ਨੇ ਇਹਨਾਂ ਨੂੰ ਅਪਗ੍ਰੇਡ ਕੀਤਾ ਜਾਵੇ, ਤਾਂ ਕਿ ਜਿਸ ਹਿਸਾਬ ਨਾਲ ਸਰਕਾਰ ਹੈ ਹੁਣ ਕਾਫੀ ਲੋਕੀ ਤੁਹਾਡੇ ਸਾਹਮਣੇ ਦੇਖੋ ਐਡਮਿਟ ਵੀ ਹੋਣਗੇ ਤੇ ਇਸ ਤੋਂ ਦੂਰ ਆ। ਤੇ ਬਾਕੀ ਤੁਸੀਂ ਵੀ ਸਾਰੇ ਲੋਕਲ ਹੈਗੇ ਹੋ, ਤੁਸੀਂ ਦੇਖਿਆ ਹੀ ਹੈ, ਇਹ ਨਹੀਂ ਵੀ ਅਸੀਂ ਅੱਜ ਆਏ ਹਾਂ, ਪਿਛਲੇ ਕਿੰਨੇ ਦਿਨਾਂ ਤੋਂ ਬਸ ਤੁਸੀਂ ਇੱਥੇ ਖੁੱਲ੍ਹ ਕੇ ਲੋਕਾਂ ਨੂੰ ਪੁੱਛ ਸਕਦੇ ਹੋ ਕਿ ਅੱਗੇ ਨਾਲੋਂ ਇਸ ਏਰੀਏ ਦੇ ਵਿੱਚ ਕਿੰਨਾ ਕੁ ਫਰਕ ਹੈ। ਤੁਹਾਡੇ ਮੀਡੀਆ ਨੇ ਵੀ ਬੜਾ ਅੱਛਾ ਕਵਰ ਕੀਤਾ ਹੈ, ਉਹਦੇ 'ਚ ਕਾਫੀ
ਸਰ, ਕੋਈ malerkotla ਦੇ ਇੱਦਾਂ ਦੀ ਹੈ ਕਿ ਤੁਹਾਡੀ ਨੌਲੇਜ 'ਚ ਜਿਨ੍ਹਾਂ ਨੇ ਕੋਈ ਇਹ ਨਸ਼ਾ ਵੇਚ ਕੇ ਜਾਇਦਾਦਾਂ ਬਣਾਈਆਂ ਹੋਣ, ਕੋਈ ਜਿਨ੍ਹਾਂ ਦੇ ਇੱਦਾਂ ਦੀ?
ਜਿਹੜੀਆਂ ਪਿੱਛੇ ਜੇ ਨਸ਼ਾ ਵੇਚ ਕੇ ਜਾਇਦਾਦਾਂ ਬਣਾਈਆਂ ਸੀ, ਅਸੀਂ 13 ਕਰੋੜ ਦੇ ਨੇੜੇ ਪੂਰੇ ਜ਼ਿਲ੍ਹੇ ਦੀਆਂ ਪ੍ਰਾਪਰਟੀਆਂ ਫਰੀਜ਼ ਕਰ ਚੁੱਕੀਆਂ, ਬਾਕੀ ਦੀਆਂ ਲਿਸਟਾਂ ਤਿਆਰ ਹੋ ਰਹੀਆਂ।
ਤੇ ਉਹਨਾਂ ਦੀ ਡਿਮੋਲਿਸ਼ ਹੋਣਗੀਆਂ ਕੋਈ ਪ੍ਰਾਪਰਟੀਆਂ?
ਜੇ ਉਹਨਾਂ ਨੇ ਇਲੀਗਲ ਤਰੀਕੇ ਨਾਲ ਕੋਈ ਕੰਸਟਰਕਸ਼ਨ ਕੀਤੀ ਹੈ, ਜਿਹੜੀ ਇਲੀਗਲ ਪੈਸੇ ਨਾਲ ਪ੍ਰਾਪਰਟੀ ਬਣਦੀ ਹੈ, ਉਹ ਫਰੀਜ਼ ਕੀਤੀ ਜਾਂਦੀ ਹੈ ਦਿੱਲੀ ਕੰਪੀਟੈਂਟ ਅਥਾਰਟੀ ਤੋਂ, ਤੇ ਜਿਹੜੀ ਕਿਸੇ ਨੇ ਗਲਤ ਬਣਾਈ ਹੈ ਵਿਦਆਊਟ ਕੋਈ ਪਰਮਿਸ਼ਨ ਲਿੱਤੇ ਨਸ਼ੇ ਦੇ ਪੈਸੇ ਨਾਲ, ਉਹ ਡਿਮੋਲਿਸ਼ ਹੋਣੀ।